ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਪਾਕਿਸਤਾਨ ਦੇ ਵੱਲੋਂ ਫਿਰ ਤੋਂ ਫਾਇਰਿੰਗ ਸ਼ੁਰੂ ਕਰ ਦਿੱਤੀ ਗਈ ਹੈ। ਜੀ ਹਾਂ, ਦੱਸ ਦਈਏ ਕਿ ਜੰਗਬੰਦੀ ਦੀ ਉਲੰਘਣਾ ਜੋ ਹੈ ਪਾਕਿਸਤਾਨ ਦੇ ਵੱਲੋਂ ਕੀਤੀ ਗਈ ਹੈ। ਹੁਣੇ ਜੰਗਬੰਦੀ ਹੋਈ ਸੀ, ਲੇਕਿਨ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਜੰਮੂ ਕਸ਼ਮੀਰ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਪਾਕਿਸਤਾਨ ਦੇ ਵੱਲੋਂ ਫਿਰ ਤੋਂ ਫਾਇਰਿੰਗ ਕਰਨੀ ਜਿਹੜੀ ਸ਼ੁਰੂ ਕਰ ਦਿੱਤੀ ਗਈ ਹੈ। ਰਾਜੌਰੀ, ਅਖਨੂਰ ਦੇ ਵਿੱਚ ਦੱਸ ਦਈਏ ਕਿ ਲਗਾਤਾਰ ਫਾਇਰਿੰਗ ਜਿਹੜੀ ਕੀਤੀ ਜਾ ਰਹੀ ਹੈ। ਨੌਸ਼ਹਿਰਾ ਦੇ ਲੰਬੇਰੀ ਦੇ ਵਿੱਚ ਵੀ ਪਾਕਿਸਤਾਨ ਦੇ ਵੱਲੋਂ ਮੁੜ ਤੋਂ ਹਮਲਾ ਕਰਨਾ ਸ਼ੁਰੂ ਕਰ ਦਿੱਤਾ ਗਿਆ। ਹੁਣੇ ਜੰਗਬੰਦੀ ਹੋਈ ਸੀ, ਲੇਕਿਨ ਇਸੇ ਤੋਂ ਬਾਅਦ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਆਪਣੀਆਂ ਨਾਪਾਕ ਹਰਕਤਾਂ ਤੋਂ ਪਾਕਿਸਤਾਨ ਮੁੜ ਜੋ ਹੈ ਬਾਜ਼ ਨਹੀਂ ਆ ਰਿਹਾ ਤੇ ਉਸੇ ਵੱਲੋਂ ਫਿਰ ਤੋਂ ਜੋ ਹੈ ਜੰਗਬੰਦੀ ਦੀ ਉਲੰਘਣਾ ਕੀਤੀ ਗਈ ਹੈ ਤੇ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ ਹੈ। ਇੰਟਰਨੈਸ਼ਨਲ ਬਾਰਡਰ ਦੇ ਉੱਤੇ ਫਾਇਰਿੰਗ ਕੀਤੀ ਜਾ ਰਹੀ ਹੈ, ਜਿਸ ਦੇ ਵਿਚਾਲੇ ਦੱਸੇ ਕਿ ਜੰਮੂ ਕਸ਼ਮੀਰ ਦੇ ਕਈ ਇਲਾਕਿਆਂ ਦੇ ਵਿੱਚ ਫਾਇਰਿੰਗ ਸ਼ੁਰੂ ਹੋਈ ਹੈ। ਰਾਜੌਰੀ, ਅਖਨੂਰ, ਸਾਂਬਾ ਸੈਕਟਰ ਦੇ ਵਿੱਚ ਫਾਇਰਿੰਗ ਜਿਹੜੀ ਸ਼ੁਰੂ ਕਰ ਦਿੱਤੀ ਗਈ ਹੈ। ਤੇਜ਼ ਧਮਾਕਿਆਂ ਦੀ ਆਵਾਜ਼ ਸੁਣੀ ਗਈ ਹੈ। ਸੋ ਜੇਕਰ ਚਰਨਜੀਤ ਗੱਲ ਕਰੀਏ, ਲਗਾਤਾਰ ਦੇਖ ਰਹੇ ਹਾਂ ਕਿ ਜਿਸ ਤਰੀਕੇ ਦੇ ਨਾਲ ਹੁਣੇ ਖਬਰ ਸਾਹਮਣੇ ਆਈ ਸੀ ਕਿ ਜੋ ਜੰਗਬੰਦੀ ਹੋ ਗਈ ਹੈ, ਦੋਵਾਂ ਮੁਲਕਾਂ ਦੇ ਵਿਚਾਲੇ ਸਹਿਮਤੀ ਬਣ ਗਈ ਹੈ, ਪਰ ਫਿਰ ਨਾਪਾਕ ਹਰਕਤਾਂ ਤੋਂ ਪਾਕਿਸਤਾਨ ਬਾਜ਼ ਨਹੀਂ ਆ ਰਿਹਾ।
ਹੂੰ ਬਿਲਕੁਲ, ਜਿਸ ਤਰ੍ਹਾਂ ਪਾਕਿਸਤਾਨ ਦੇ ਵੱਲੋਂ ਜਿਹੜਾ ਸੀਜ਼ਫਾਇਰ ਤੋੜਿਆ ਗਿਆ, ਉਸ ਨੂੰ ਲੈ ਕੇ ਇਹ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਇਸ ਸਮੇਂ ਜਿਹੜਾ ਇੰਟਰਨੈਸ਼ਨਲ ਬਾਰਡਰ ਹੈ, ਰਜੌਰੀ ਤੇ ਬਾਰਾਮੂਲਾ ਤੋਂ ਵੀ ਖਬਰ ਆ ਗਈ ਹੈ ਕਿ ਉੱਥੇ ਵੀ ਜਿਹੜੀ ਹੈ ਫਾਇਰਿੰਗ ਹੋਈ ਹੈ। ਵੱਡੀ ਖਬਰ, ਬਹੁਤ ਹੀ ਜ਼ਿਆਦਾ ਵੱਡੀ ਖਬਰ ਹੈ। ਕੁਝ ਘੰਟੇ ਹੀ ਹੋਏ ਸੀ, ਹਾਲਾਂਕਿ ਕਰੀਬ ਇੱਕ ਘੰਟੇ ਤੋਂ ਵੱਧ ਦਾ ਹੀ ਸਮਾਂ ਹੋਇਆ ਸੀ ਕਿ ਸੀਜ਼ਫਾਇਰ ਹੋਇਆ ਸੀ, ਪਰ ਜਿਹੜੀ ਖਬਰਾਂ ਸੀ ਉਹ ਆਉਣੀਆਂ ਸ਼ੁਰੂ ਹੋ ਗਈਆਂ ਸੀ ਕਿ ਸਾਰੇ ਪਾਸੇ ਜਿਹੜਾ ਹੈ, ਜਿਸ ਤਰ੍ਹਾਂ ਪੰਜਾਬ ਦੇ ਵਿੱਚ ਵੀ ਕਿਹਾ ਗਿਆ ਸੀ ਜਿਹੜਾ ਬਲੈਕ ਆਊਟ ਹੈ ਉਹ ਬੰਦ ਕਰ ਦਿੱਤਾ ਗਿਆ, ਹੁਣ ਬਲੈਕ ਆਊਟ ਨਹੀਂ ਹੋਏਗਾ। ਪਰ ਜਿਸ ਤਰ੍ਹਾਂ ਹੁਣ ਇੱਕਦਮ ਇਹ ਜਿਹੜੀ ਫਾਇਰਿੰਗ ਦੀ ਖਬਰ ਆਈ ਹੈ, ਪੰਜ ਵਜੇ ਦਾ ਸਮਾਂ ਦੱਸਿਆ ਗਿਆ ਸੀ ਜਦੋਂ ਸੀਜ਼ ਫਾਇਰ ਹੋਇਆ, ਪਰ ਅਜੇ ਪੰਜ ਵੱਜ ਕੇ ਕੁਝ ਹੀ ਸਮਾਂ ਹੀ ਹੋਇਆ, ਕੁਝ ਘੰਟਿਆਂ ਬਾਅਦ ਪਾਕਿਸਤਾਨ ਜਿਹੜਾ ਫਿਰ ਤੋਂ ਜਿਹੜਾ ਹੈ ਬਾਜ਼ ਨਹੀਂ ਆ ਰਿਹਾ, ਆਪਣੀਆਂ ਜਿਹੜੀਆਂ ਗਲਤ ਹਰਕਤਾਂ ਦੇ ਉੱਤੇ ਪਾਕਿਸਤਾਨ ਉਤਰ ਆਇਆ।
ਜੀ
ਤੇ ਹੁਣ ਵੱਡੀ ਖਬਰ ਹੈ ਕਿ ਰਜੌਰੀ ਤੇ ਬਾਰਾਮੂਲਾ ਦੇ ਵਿੱਚ ਵੀ ਫਾਇਰਿੰਗ ਹੋ ਰਹੀ ਹੈ, ਤਾਬੜਤੋੜ ਗੋਲੀਆਂ ਚੱਲ ਰਹੀਆਂ ਨੇ।
ਜੀ
ਬਹੁਤ ਹੀ ਜਿਹੜੀ ਹੈ ਘਿਨਾਉਣੀ ਹਰਕਤ ਤੇ ਪਾਕਿਸਤਾਨ ਉਤਰਿਆ ਹੋਇਆ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਜੰਗਬੰਦੀ ਕੀਤੀ ਗਈ ਸੀ, ਉਹ ਜੰਗਬੰਦੀ ਦੇ ਤਹਿਤ ਸਿੱਧੇ ਤੌਰ ਤੇ ਜਦੋਂ ਦੁਨੀਆ ਦਾ ਸਰਪੰਚ ਕਿਹਾ ਜਾਂਦਾ ਅਮਰੀਕਾ, ਉਹਨਾਂ ਦੇ ਵੱਲੋਂ ਜਦੋਂ ਟਵੀਟ ਕੀਤਾ ਗਿਆ ਸੀ, ਡੋਨਾਲਡ ਟਰੰਪ ਦੇ ਵੱਲੋਂ ਕਿਹਾ ਗਿਆ ਸੀ ਕਿ ਜਿਹੜੀ ਹੈ ਸੀਜ਼ ਫਾਇਰ ਹੋ ਗਿਆ, ਉਸ ਤੋਂ ਬਾਅਦ ਜਿਹੜੇ ਵਿਦੇਸ਼ ਮੰਤਰੀ ਨੇ ਪਾਕਿਸਤਾਨ ਦੇ, ਉਹਨਾਂ ਦੇ ਵੱਲੋਂ ਵੀ ਟਵੀਟ ਕੀਤਾ ਗਿਆ।
ਬਿਲਕੁਲ ਬਿਲਕੁਲ
ਪਰ ਪਾਕਿਸਤਾਨ ਕਿਆ ਕੀ ਕੁਝ ਕਰ ਰਿਹਾ ਹੈ, ਵੱਡਾ ਸਵਾਲ ਖੜਾ ਹੋ ਰਿਹਾ।
ਇਹ ਕਹਿ ਸਕਦੇ ਕਿ ਬਿਲਕੁਲ ਇਹ ਕਹਿ ਸਕਦੇ ਕਿ ਹਲੇ ਵੀ ਪਾਕਿਸਤਾਨ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ। ਪਾਕਿਸਤਾਨ ਨੇ ਫਿਰ ਤੋਂ ਫਾਇਰਿੰਗ ਸ਼ੁਰੂ ਕਰ ਦਿੱਤੀ ਹੈ। ਹੁਣੇ ਸਹਿਮਤੀ ਹੋਈ ਸੀ ਕਿ ਨਾ ਭਾਰਤ ਫਾਇਰਿੰਗ ਕਰੇਗਾ, ਨਾ ਪਾਕਿਸਤਾਨ ਫਾਇਰਿੰਗ ਕਰੇਗਾ, ਲੇਕਿਨ ਪਾਕਿਸਤਾਨ ਦੇ ਵੱਲੋਂ ਫਿਰ ਤੋਂ ਭਾਰਤ ਨੂੰ ਲਲਕਾਰ ਦਿੱਤਾ ਗਿਆ ਹੈ। ਜੀ ਹਾਂ, ਦੱਸਦੇ ਕਿ ਵੱਡੀ ਖਬਰ ਹੈ, ਸੂਤਰਾਂ ਦੇ ਹਵਾਲੇ ਤੋਂ ਕਿਹਾ ਜਾ ਰਿਹਾ ਸੀ ਕਿ ਵੱਡੀ ਖਬਰ ਹੈ, ਲੇਕਿਨ ਕਨਫਰਮੇਸ਼ਨ ਐਸੀ ਹੋ ਰਹੀ ਹੈ। ਦੱਸ ਦਈਏ ਕਿ ਏਬੀਪੀ ਨਿਊਜ਼ ਦੇ ਹਵਾਲੇ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਸਾਰੇ ਪਾਸੇ ਜੰਮੂ ਕਸ਼ਮੀਰ ਦੇ ਜਿੰਨੇ ਵੀ ਇੰਟਰਨੈਸ਼ਨਲ ਬਾਰਡਰ ਨੇ, ਉਹਨਾਂ ਦੇ ਉੱਤੇ ਫਾਇਰਿੰਗ ਸ਼ੁਰੂ ਕਰ ਦਿੱਤੀ ਗਈ ਹੈ। ਤੁਸੀਂ ਦੇਖੋ ਕਿ ਪਾਕਿਸਤਾਨ ਦੇ ਵੱਲੋਂ ਹੁਣੇ ਜੰਗਬੰਦੀ ਦੀ ਸਹਿਮਤੀ ਦਿੱਤੀ ਗਈ, ਪਰ ਸ਼ੁਰੂ ਤੋਂ ਇਹੀ ਕੁਝ ਕਰਦਾ ਆਇਆ ਪਾਕਿਸਤਾਨ ਕਿ ਪਹਿਲਾਂ ਉਸਦੇ ਵੱਲੋਂ ਸਹਿਮਤੀ ਜਤਾ ਦਿੱਤੀ ਜਾਂਦੀ ਹੈ, ਲੇਕਿਨ ਮੁੜ ਤੋਂ ਉਸਦੇ ਵੱਲੋਂ ਅਜਿਹੀਆਂ ਹਰਕਤਾਂ ਨੂੰ ਅੰਜਾਮ ਜਿਹੜਾ ਦਿੱਤਾ ਜਾਂਦਾ ਹੈ। ਜੰਮੂ ਕਸ਼ਮੀਰ ਦੇ ਕਈ ਇਲਾਕਿਆਂ ਦੇ ਵਿੱਚ ਫਾਇਰਿੰਗ ਹੋਈ ਹੈ, ਲੇਕਿਨ ਬੀਐਸਐਫ ਦੇ ਵੱਲੋਂ ਲਗਾਤਾਰ ਮੂੰਹ ਤੋੜ ਜਵਾਬ ਜਿਹੜਾ ਦਿੱਤਾ ਜਾ ਰਿਹਾ ਹੈ।
ਬਿਲਕੁਲ, ਜਿਸ ਤਰ੍ਹਾਂ ਮਨਪ੍ਰੀਤ ਲਗਾਤਾਰ ਫਾਇਰਿੰਗ ਹੋ ਰਹੀ ਹੈ, ਪਾਕਿਸਤਾਨ ਆਪਣੀਆਂ ਜਿਹੜੀਆਂ ਨਾਪਾਕ ਹਰਕਤਾਂ ਤੋਂ ਬਾਜ਼ ਆਉਂਦਾ ਨਜ਼ਰ ਨਹੀਂ ਆ ਰਿਹਾ। ਹਾਲਾਂਕਿ ਵਿਦੇਸ਼ ਮੰਤਰੀ ਐਸ ਡਾਕਟਰ ਐਸ ਜੈਸ਼ੰਕਰ ਦੇ ਵੱਲੋਂ ਕਿਹਾ ਗਿਆ ਸੀ ਕਿ ਜੇਕਰ ਪਾਕਿਸਤਾਨ ਕੁਝ ਅਜਿਹਾ ਕਦਮ ਚੱਕਦਾ ਤਾਂ ਅਸੀਂ ਮੂੰਹ ਤੋੜਵਾਂ ਜਵਾਬ ਦੇਵਾਂਗੇ, ਤੇ ਉਹਨਾਂ ਦੇ ਵੱਲੋਂ ਮੁੜ ਤੋਂ ਜਿਹੜੀ ਇਹ ਕਾਰਵਾਈ ਕੀਤੀ ਗਈ ਹੈ, ਇਹ ਕਾਰਵਾਈ ਦੇ ਨਾਲ ਜਿਹੜੀ ਹੈ ਬਹੁਤ ਵੱਡੀ ਸੱਟ ਵੱਜੇਗੀ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਇਹ ਕੁਝ ਕੀਤਾ ਜਾ ਰਿਹਾ ਹੈ ਬਹੁਤ ਵੱਡਾ ਨੁਕਸਾਨ ਹੋਏਗਾ ਇਸ ਦੇ ਨਾਲ। ਹਾਲਾਂਕਿ ਯੁੱਧ ਨੂੰ ਵਿਰਾਮ ਦੇਣ ਦੀ ਜਿਹੜੀ ਗੱਲ ਆਖੀ ਗਈ ਸੀ, ਸੀਜ਼ਫਾਇਰ ਹੋਇਆ ਸੀ, ਪਰ ਸੀਜ਼ਫਾਇਰ ਹੋਣ ਤੋਂ ਬਾਅਦ ਫਿਰ ਤੋਂ ਜਿਸ ਤਰ੍ਹਾਂ ਜੰਗਬੰਦੀ ਹੋ ਜਾਂਦੀ ਹੈ, ਉਹ ਲੱਗਦਾ ਸੀ ਕਿ ਕਿਤੇ ਨਾ ਕਿਤੇ ਹੁਣ ਠਹਿਰਾਵ ਹੈ, ਹੁਣ ਜੰਗਬੰਦੀ ਹੋ ਗਈ ਹੈ, ਤੇ ਜੰਗਬੰਦੀ ਦਾ ਜਿਹੜਾ ਕ੍ਰਾਸ ਕਰ ਦਿੱਤਾ ਗਿਆ, ਤੋੜ ਦਿੱਤਾ ਗਿਆ, ਸੀਜ਼ਫਾਇਰ ਤੋੜ ਦਿੱਤਾ ਗਿਆ। ਪਾਕਿਸਤਾਨ ਮੁੜ ਤੋਂ ਆਪਣੀਆਂ ਜਿਹੜੀਆਂ ਨਾਪਾਕ ਹਰਕਤਾਂ ਉਸ ਤੋਂ ਬਾਜ਼ ਆਉਂਦਾ ਨਜ਼ਰ ਨਹੀਂ ਆ ਰਿਹਾ। ਇਸ ਤੋਂ ਪਹਿਲਾਂ ਜੇ ਗੱਲ ਕੀਤੀ ਜਾਵੇ ਵਿਦੇਸ਼ ਮੰਤਰੀ ਡਾਕਟਰ ਐਸ ਜੈਸ਼ੰਕਰ ਦੀ, ਤਾਂ ਉਹਨਾਂ ਦੇ ਵੱਲੋਂ ਟਵੀਟ ਕਰਕੇ ਕਿਹਾ ਗਿਆ ਸੀ ਕਿ ਦੋਵੇਂ ਮੁਲਕ ਸਹਿਮਤ ਨੇ, ਦੋਵੇਂ ਮੁਲਕਾਂ ਦੀ ਜਿਹੜੀ ਹੈ ਸਹਿਮਤੀ ਬਣੀ ਹੈ। ਪਰ ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਇਸ ਗੱਲ ਦਾ ਵੀ ਜ਼ਿਕਰ ਕੀਤਾ ਗਿਆ ਸੀ ਕਿ ਅੱਤਵਾਦ ਦੇ ਅੱਗੇ ਗੋਡੇ ਨਾ ਅਸੀਂ ਪਹਿਲਾਂ ਟੇਕੇ, ਨਾ ਹੁਣ ਟੇਕੇ, ਨਾ ਹੀ ਅੱਗੇ ਨੂੰ ਟੇਕਾਂਗੇ, ਕਿਉਂਕਿ ਜੇ ਕਿਤੇ ਅੱਤਵਾਦ ਦੇ ਵੱਲੋਂ ਮੁੜ ਤੋਂ ਅਟੈਕ ਕੀਤਾ ਗਿਆ, ਹਮਲਾ ਕੀਤਾ ਗਿਆ, ਤਾਂ ਫਿਰ ਕਾਰਵਾਈ ਹੋਏਗੀ, ਤੇ ਹੁਣ ਉਹ ਕਾਰਵਾਈ ਨੂੰ ਲੈ ਕੇ ਪਾਕਿਸਤਾਨ ਤਿਆਰ ਰਹੇ, ਕਿਉਂਕਿ
ਜੀ ਚਰਨਜੀਤ, ਵੱਡੀ ਖਬਰ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਜਿੱਥੇ ਜੰਮੂ ਕਸ਼ਮੀਰ ਦੇ ਵਿੱਚ ਫਾਇਰਿੰਗ ਕੀਤੀ ਗਈ, ਉਸੇ ਤੋਂ ਬਾਅਦ ਜੈਸਲਮੇਰ ਦੇ ਵਿੱਚ ਤੁਰੰਤ ਬਲੈਕਆਊਟ ਕਰ ਦਿੱਤਾ ਗਿਆ। ਸੋ ਲਗਾਤਾਰ ਜਿੱਥੇ ਸਰਹੱਦੀ ਖੇਤਰਾਂ ਦੀ ਪੰਜਾਬ ਦੀ ਗੱਲ ਕੀਤੀ ਜਾਏ ਤਾਂ ਬਲੈਕਆਊਟ ਦੀ ਖਬਰ ਆ ਰਹੀ ਸੀ ਕਿ ਡੀਸੀਆਂ ਦੇ ਵੱਲੋਂ ਹੁਕਮ ਜਾਰੀ ਕਰਤੇ ਬਲੈਕਆਊਟ ਨਹੀਂ ਹੋਏਗਾ, ਲੇਕਿਨ ਜੰਮੂ ਕਸ਼ਮੀਰ ਦੇ ਵਿੱਚ ਫਾਇਰਿੰਗ ਕਰਨ ਤੋਂ ਬਾਅਦ ਜੈਸਲਮੇਰ ਦੇ ਵਿੱਚ ਬਲੈਕਆਊਟ ਹੋ ਗਿਆ। ਵੱਡੀ ਖਬਰ ਹੈ ਕਿ ਜੰਮੂ ਦੇ ਕਈ ਇਲਾਕਿਆਂ ਦੇ ਵਿੱਚ ਫਾਇਰਿੰਗ ਕੀਤੀ ਜਾ ਰਹੀ ਹੈ ਤੇ ਜੈਸਲਮੇਰ ਦੇ ਵਿੱਚ ਚਾਰੇ ਪਾਸੇ ਬਲੈਕਆਊਟ ਕਰ ਦਿੱਤਾ ਗਿਆ, ਚਾਰੇ ਪਾਸੇ ਹਨੇਰਾ ਜਿਹੜਾ ਹੈ ਨਜ਼ਰ ਆ ਰਿਹਾ। ਸੋ ਵੱਡੀ ਖਬਰ ਹੈ ਕਿ ਪਾਕਿਸਤਾਨ ਜਿਸ ਨੇ ਸੀਜ਼ਫਾਇਰ ਨੂੰ ਲੈ ਕੇ ਹੁਣੇ ਬਿਆਨ ਦਿੱਤੇ ਸਨ, ਪਾਕਿਸਤਾਨ ਦੇ ਮੰਤਰੀਆਂ ਦੇ ਬਿਆਨ ਸਾਹਮਣੇ ਆਏ ਕਿ ਅਸੀਂ ਸਹਿਮਤੀ ਜਤਾ ਦਿੱਤੀ ਹੈ। ਡੋਨਲਡ ਟਰੰਪ ਦੇ ਵੱਲੋਂ ਦੋਹਾਂ ਮੁਲਕਾਂ ਨੂੰ ਵਧਾਈ ਦਿੱਤੀ ਗਈ ਕਿ ਚਲੋ ਤੁਸੀਂ ਆਪਸ ਦੇ ਵਿੱਚ ਸਹਿਮਤੀ ਕਰ ਲਈ ਹੈ, ਲੇਕਿਨ ਇਸੇ ਦੇ ਵਿਚਾਲੇ ਵੱਡੀ ਖਬਰ ਹੈ ਕਿ ਜੈਸਲਮੇਰ ਦੇ ਵਿੱਚ ਜਿੱਥੇ ਬਲੈਕਆਊਟ ਕਰ ਦਿੱਤਾ ਗਿਆ, ਉੱਥੇ ਹੀ ਪਾਕਿਸਤਾਨ ਦੇ ਵੱਲੋਂ ਮੁੜ ਤੋਂ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ ਹੈ। ਹਲੇ ਲੋਕਾਂ ਨੇ ਸੁੱਖ ਦਾ ਸਾਹ ਲਿਆ ਸੀ ਕਿ ਚਲੋ ਦੋਹਾਂ ਮੁਲਕਾਂ ਦੇ ਵਿਚਾਲੇ ਹੁਣ ਸਹਿਮਤੀ ਹੋ ਗਈ, ਜੰਗਬੰਦੀ ਨਹੀਂ ਹੋਏਗੀ। ਲੋਕਾਂ ਦੇ ਵਿੱਚ ਖੁਸ਼ੀ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ ਸੀ, ਚੰਗੀਆਂ ਖਬਰਾਂ ਆ ਰਹੀਆਂ ਸਨ, ਚੰਗੀ ਗੱਲ ਸੀ ਕਿ ਜੰਗ ਟਲ ਗਈ ਹੈ, ਲੇਕਿਨ ਪਾਕਿਸਤਾਨ ਸ਼ੁਰੂ ਤੋਂ ਅੱਜ ਜਿਵੇਂ ਹੁਣ ਉਸਦੇ ਵੱਲੋਂ ਨਾਪਾਕ ਹਰਕਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ। ਹਮੇਸ਼ਾ ਉਸਦੇ ਵੱਲੋਂ ਭਾਰਤ ਨੂੰ ਲਲਕਾਰਿਆ ਜਾਂਦਾ ਹੈ ਤੇ ਫਿਰ ਕਹਿੰਦਾ ਕਿ ਭਾਰਤ ਦੇ ਉੱਤੇ ਇਹਨਾਂ ਦੇ ਵੱਲੋਂ ਫਾਇਰਿੰਗ ਕੀਤੀ ਜਾਂਦੀ ਹੈ। ਲੇਕਿਨ ਤੁਸੀਂ ਦੇਖੋ ਕਿ ਸ਼ੁਰੂ ਤੋਂ ਜੇਕਰ ਗੱਲ ਕੀਤੀ ਜਾਵੇ, ਭਾਰਤ ਕਦੇ ਸ਼ੁਰੂਆਤ ਨਹੀਂ ਕਰਦਾ, ਪਹਿਲਾਂ ਪਾਕਿਸਤਾਨ ਦੇ ਵੱਲੋਂ ਜਿਹੜਾ ਕਾਰਵਾਈ ਕੀਤੀ ਗਈ ਸੀ। ਜੀ, ਵੱਡੀ ਖਬਰ।
ਜੀ ਮਨਪ੍ਰੀਤ, ਹੋਰ ਵੀ ਵੱਡੀ ਖਬਰ ਆ ਰਹੀ ਹੈ। ਅਰਨੀਆ ਕਠੂਆ ਦੇ ਵਿੱਚ ਵੀ ਦੱਸਿਆ ਜਾ ਰਿਹਾ ਹੈ ਕਿ ਜਿਹੜੇ ਨੇ ਡਰੋਨ ਦੇ ਨਾਲ ਅਟੈਕ ਕੀਤੇ ਗਏ ਹੈ, ਡਰੋਨ ਦੇ ਨਾਲ ਹਮਲਾ ਕੀਤਾ ਗਿਆ। ਬੀਐਸਐਫ ਦੇ ਜਿਹੜੇ ਕੈਂਪਸ ਨੇ ਉੱਤੇ ਬਣੇ ਹੋਏ, ਉਹਨਾਂ ਦੇ ਉੱਤੇ ਫਾਇਰਿੰਗ ਕੀਤੀ ਹੈ ਡੋਰ ਡਰੋਨ ਦੇ ਨਾਲ। ਇਸ ਤੋਂ ਨਾਲ ਜੈਸਲਮੇਰ ਤੋਂ ਵੀ ਗੱਲ ਸਾਹਮਣੇ ਆ ਰਹੀ ਹੈ ਕਿ ਉੱਥੇ ਬਲੈਕਆਊਟ ਕਰ ਦਿੱਤਾ ਗਿਆ। ਜਿਸ ਤਰ੍ਹਾਂ ਦੇ ਨਾਲ ਜਿਹੜੀ ਇਹ ਜੰਗਬੰਦੀ ਹੋਈ ਸੀ, ਉਸ ਨੂੰ ਜਦੋਂ ਪਾਕਿਸਤਾਨ ਦੇ ਵੱਲੋਂ ਕ੍ਰਾਸ ਕੀਤਾ ਗਿਆ। ਪੁੰਛ, ਰਾਜੌਰੀ ਇਹਦੇ ਵਿੱਚ ਵੀ ਜਿਹੜੀ ਹੈ ਜਿਹੜੀ ਉਲੰਘਣਾ ਹੋਈ ਹੈ। ਵੱਡੀ ਖਬਰ ਆ ਰਹੀ ਹੈ, ਵੱਡੀ, ਬਹੁਤ ਹੀ ਵੱਡੀ ਖਬਰ। ਪਾਕਿਸਤਾਨ ਦੇ ਵੱਲੋਂ ਮੁੜ ਤੋਂ ਅਰਨੀਆ ਕਠੂਆ ਦੇ ਵਿੱਚ ਮੁੜ ਤੋਂ ਜਿਹੜੀ ਹੈ ਫਾਇਰਿੰਗ ਕਰ ਦਿੱਤੀ ਗਈ ਹੈ। ਉੱਥੇ ਲਗਾਤਾਰ ਫਾਇਰਿੰਗ ਹੋ ਰਹੀ ਹੈ, ਡਰੋਨ ਦੇ ਰਾਹੀਂ ਉੱਥੇ ਜਿਹੜੀ ਫਾਇਰਿੰਗ ਕੀਤੀ ਗਈ ਹੈ। ਜਿਹੜਾ ਡਰੋਨ ਵੀ ਦੱਸਿਆ ਜਾ ਰਿਹਾ ਕਿ ਦਾਗਿਆ ਜਾ ਰਿਹਾ, ਉਸ ਦੇ ਨਾਲ ਵੱਡੀ ਕਾਰਵਾਈ ਨੂੰ ਜਿਹੜਾ ਅੰਜਾਮ ਦਿੱਤਾ ਜਾ ਰਿਹਾ। ਜੀ ਮਨਪ੍ਰੀਤ।
ਜੀ, ਇਸੇ ਦੇ ਵਿਚਾਲੇ ਦੱਸ ਦਈਏ ਕਿ ਨੌਸ਼ਹਿਰਾ ਦੇ ਵਿੱਚ ਡਰੋਨ ਦੇਖੇ ਗਏ ਨੇ। ਵੱਡੀ ਖਬਰ ਹੈ ਕਿ ਪਾਕਿਸਤਾਨ ਦੇ ਵੱਲੋਂ ਡਰੋਨ ਦੇ ਨਾਲ ਅਟੈਕ ਕਰਨੇ ਸ਼ੁਰੂ ਕਰ ਦਿੱਤੇ ਨੇ। ਸੋ ਹੁਣੇ ਜਿਹੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਜੈਸਲਮੇਰ ਦੇ ਵਿੱਚ ਜਿੱਥੇ ਬਲੈਕਆਊਟ ਕਰ ਦਿੱਤਾ ਗਿਆ, ਉਧਮਪੁਰ ਦੇ ਵਿੱਚ, ਅਖਨੂਰ ਦੇ ਵਿੱਚ ਚਾਰੇ ਪਾਸੇ ਫਾਇਰਿੰਗ, ਪੁੰਛ, ਰਜੌਰੀ, ਮੇਂਢਰ ਜੰਮੂ ਦੇ ਵਿੱਚ, ਸੁੰਦਰਬਣੀ ਅਤੇ ਆਰਐਸਪੁਰਾ ਦੇ ਵਿੱਚ ਦੱਸ ਦਈਏ ਕਿ ਲਗਾਤਾਰ ਉਲੰਘਣਾ ਕੀਤੀ ਜਾ ਰਹੀ ਹੈ, ਫਾਇਰਿੰਗ ਕਰ ਦਿੱਤੀ ਗਈ ਹੈ, ਡਰੋਨ ਭੇਜੇ ਜਾ ਰਹੇ ਨੇ। ਸੋ ਹਲੇ ਭਾਰਤੀ ਫੌਜ ਦੇ ਵੱਲੋਂ ਮੂੰਹ ਤੋੜ ਜਵਾਬ ਇਹਨਾਂ ਨੂੰ ਦਿੱਤਾ ਜਾ ਰਿਹਾ ਹੈ। ਤੁਸੀਂ ਵੇਖੋ ਕਿ ਹੁਣੇ ਪੀਐਮ ਮੋਦੀ ਦੇ ਵੱਲੋਂ ਵੱਡੀ ਬੈਠਕ ਕੀਤੀ ਗਈ, ਲੇਕਿਨ ਇਸੇ ਤੋਂ ਬਾਅਦ ਇਹਨਾਂ ਦੇ ਵੱਲੋਂ ਫਿਰ ਤੋਂ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ ਹੈ। ਤੁਸੀਂ ਇਸੇ ਤਰ੍ਹਾਂ ਸਾਡੇ ਨਾਲ ਲਾਈਵ ਜੁੜੇ ਰਹੋ, ਪਲ ਪਲ ਦੀ ਅਪਡੇਟ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ pro punjab tv ਦੇ ਉੱਤੇ। ਸਭ ਤੋਂ ਪਹਿਲਾਂ ਤੁਹਾਨੂੰ ਵੱਡੀ ਅਪਡੇਟ ਦਵਾਂਗੇ ਕਿ ਆਖਰਕਾਰ ਪਾਕਿਸਤਾਨ ਦੇ ਵੱਲੋਂ ਹੁਣ ਤੱਕ ਜੋ ਉਲੰਘਣਾ ਕੀਤੀ ਜਾ ਰਹੀ ਹੈ, ਸੀਜ਼ ਫਾਇਰ ਦੀ ਉਲੰਘਣਾ ਉਹਨਾਂ ਨੇ ਕਰ ਦਿੱਤੀ ਹੈ। ਪਹਿਲਾਂ ਉਹਨਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਅਸੀਂ ਕੋਈ ਉਲੰਘਣਾ ਨਹੀਂ ਕਰਾਂਗੇ, ਇੱਥੇ ਹੀ ਜੰਗਬੰਦੀ ਕਰ ਦਿੱਤੀ ਗਈ ਹੈ, ਕੋਈ ਫਾਇਰਿੰਗ ਨਹੀਂ ਕਰਾਂਗੇ। ਲੇਕਿਨ ਪਾਕਿਸਤਾਨ ਹਮੇਸ਼ਾ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਉਂਦਾ ਤੇ ਉਸੇ ਵੱਲੋਂ ਫਿਰ ਤੋਂ ਜਿਹੜਾ ਦੱਸ ਦਈਏ ਕਿ ਫਾਇਰਿੰਗ ਸ਼ੁਰੂ ਕਰ ਦਿੱਤੀ ਗਈ ਹੈ।
ਸ਼ਾਰਟ ਫੀਡ ਕਰੋ ਕਿ ਸ਼ਾਟ ਆ ਗਏ ਨੇ ਫਾਇਰਿੰਗ ਦੇ।
ਜੀ।
ਜੀ ਮਨਪ੍ਰੀਤ, ਲਾਈਵ ਤਸਵੀਰਾਂ ਆ ਚੁੱਕੀਆਂ ਨੇ, ਲਾਈਵ ਤਸਵੀਰਾਂ ਜਿੱਥੇ ਫਾਇਰਿੰਗ ਹੋ ਰਹੀ ਹੈ, ਉਹ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ ਜਿੱਥੇ ਇਹ ਫਾਇਰਿੰਗ ਹੋ ਰਹੀ ਹੈ। ਜੰਮੂ ਕਸ਼ਮੀਰ ਦਾ ਇਹ ਸਾਰਾ ਏਰੀਆ ਹੈ, ਰਜੌਰੀ, ਪੁੰਛ, ਇਹ ਸਾਰੇ ਪਾਸੇ ਜਿਹੜੀ ਹੈ ਫਾਇਰਿੰਗ ਹੋ ਰਹੀ ਹੈ। ਜਿਹੜਾ ਸੀਜ਼ ਫਾਇਰ ਹੋਇਆ ਸੀ, ਉਸ ਦੀ ਜਿਹੜੀ ਹੈ ਉਸ ਨੂੰ ਬ੍ਰੇਕ ਕਰ ਦਿੱਤਾ ਗਿਆ। ਪਾਕਿਸਤਾਨ ਦੇ ਵੱਲੋਂ ਜਿਹੜੀ ਜੰਗਬੰਦੀ ਦੋਹਾਂ ਮੁਲਕਾਂ ਦੇ ਵਿਚਕਾਰ ਹੋਈ ਸੀ, ਉਸ ਨੂੰ ਤੋੜ ਦਿੱਤਾ ਹੈ। ਸੀਜ਼ ਫਾਇਰ ਹੋਇਆ ਸੀ, ਉਸ ਦੀ ਉਲੰਘਣਾ ਕਰ ਦਿੱਤੀ ਗਈ ਹੈ ਤੇ ਤਾਬੜਤੋੜ ਜਿਹੜੀ ਹੈ ਫਾਇਰਿੰਗ ਹੋ ਰਹੀ ਹੈ ਜੈਸਲਮੇਰ ਦੇ ਵਿੱਚ। ਜਿਸ ਤਰ੍ਹਾਂ ਹੀ ਫਾਇਰਿੰਗ ਹੁੰਦੀ ਹੈ, ਉਸ ਤੋਂ ਬਾਅਦ ਜਿਹੜਾ ਬਲੈਕਆਊਟ ਮੁੜ ਤੋਂ ਕਰ ਦਿੱਤਾ ਗਿਆ। ਇਸ ਤੋਂ ਪਹਿਲਾਂ ਜਿਹੜਾ ਬਲੈਕਆਊਟ ਹੈ ਹਟਾ ਲਿਆ ਗਿਆ ਸੀ। ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਵੀ ਜਿਹੜਾ ਬਲੈਕਆਊਟ ਸੀ, ਉਸ ਨੂੰ ਹਟਾ ਲਿਆ ਗਿਆ ਸੀ, ਪਰ ਲੱਗ ਰਿਹਾ ਕਿ ਹੁਣ ਪੰਜਾਬ ਦੇ ਵਿੱਚ ਵੀ ਜਿਹੜੇ ਉਹ ਜ਼ਿਲ੍ਹੇ ਨੇ, ਉਹਨਾਂ ਦੇ ਵਿੱਚ ਬਲੈਕਆਊਟ ਹੋਏਗਾ। ਬੀਤੀ ਰਾਤ ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ ਦੇ ਵਿੱਚ ਲਗਾਤਾਰ ਫਾਇਰਿੰਗ ਹੁੰਦੀ ਰਹੀ। ਰਾਜਸਥਾਨ ਦੇ ਜੈਸਲਮੇਰ ਦੀ ਗੱਲ ਕੀਤੀ ਜਾਵੇ ਤੇ ਇਸ ਤੋਂ ਇਲਾਵਾ ਹੋਰ ਵੀ ਕਈ ਥਾਵਾਂ ਦੇ ਉੱਤੇ ਜਿਹੜੀ ਹੈ ਫਾਇਰਿੰਗ ਕੀਤੀ ਗਈ ਹੈ। ਜਿਹੜੇ ਏਅਰ ਬੇਸ ਨੇ, ਏਅਰ ਸਟੇਸ਼ਨ ਨੇ, ਉਹਨਾਂ ਨੂੰ ਨਿਸ਼ਾਨਾ ਬਣਾਇਆ ਗਿਆ ਸੀ, ਉਹਨਾਂ ਦੇ ਉੱਤੇ ਹਮਲਾ ਕੀਤਾ ਗਿਆ ਸੀ, ਅਟੈਕ ਕੀਤਾ ਗਿਆ ਸੀ, ਪਰ ਲੱਗ ਰਿਹਾ ਹੈ ਕਿ ਪਾਕਿਸਤਾਨ ਟਲਦਾ ਨਜ਼ਰ ਨਹੀਂ ਆ ਰਿਹਾ। ਲਾਈਵ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਇਹ ਫਾਇਰਿੰਗ ਹੋ ਰਹੀ ਹੈ। ਡਰੋਨ ਦੇ ਰਾਹੀਂ ਵੀ ਦੱਸਿਆ ਜਾ ਰਿਹਾ ਹੈ ਕਿ ਫਾਇਰਿੰਗ ਕੀਤੀ ਗਈ ਹੈ। ਡਰੋਨ ਦੇ ਰਾਹੀਂ ਵੀ ਜਿਹੜੇ ਨੇ ਮਿਜ਼ਾਈਲ ਵਗੈਰਾ ਨੇ ਉਹ ਦਾਗੇ ਗਏ ਨੇ। ਜੀ ਮਨਪ੍ਰੀਤ, ਹੋਰ ਅਪਡੇਟ ਕੀ ਆ ਰਹੀ ਹੈ ਇਸ ਵਕਤ?
ਜੀ, ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਪਾਕਿਸਤਾਨ ਇੱਕ ਵਾਰ ਫਿਰ ਤੋਂ ਆਪਣੀਆਂ ਨਾਪਾਕ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ। ਤੁਸੀਂ ਵੇਖੋ ਕਿ ਪਾਕਿਸਤਾਨ ਨੇ ਹੁਣੇ ਵਾਅਦਾ ਕੀਤਾ ਸੀ, ਇਹ ਕਹਿ ਸਕਦੇ ਆ ਕਿ ਆਪਣੀ ਜ਼ੁਬਾਨ ਤੋਂ ਮੁੜ ਤੋਂ ਮੁੱਕਰ ਗਿਆ ਪਾਕਿਸਤਾਨ। ਉਸਨੇ ਜੰਗਬੰਦੀ ਦੇ ਲਈ ਸਹਿਮਤੀ ਭਰੀ ਸੀ, ਲੇਕਿਨ ਇਸੇ ਤੋਂ ਬਾਅਦ ਉਸਦੇ ਵੱਲੋਂ ਫਿਰ ਤੋਂ ਫਾਇਰਿੰਗ ਸ਼ੁਰੂ ਕਰ ਦਿੱਤੀ ਹੈ। ਜੰਮੂ ਕਸ਼ਮੀਰ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਫਾਇਰਿੰਗ ਜਿਹੜੀ ਸ਼ੁਰੂ ਕੀਤੀ ਗਈ ਹੈ, ਕਿੱਥੇ-ਕਿੱਥੇ ਕੀਤੀ ਗਈ ਇੱਕ ਵਾਰ ਦੱਸ ਦਈਏ ਕਿ ਜੈਸਲਮੇਰ ਦੇ ਵਿੱਚ ਜਿੱਥੇ ਬਲੈਕਆਊਟ ਕਰ ਦਿੱਤਾ ਗਿਆ, ਜੰਮੂ ਦੇ ਕਈ ਇਲਾਕਿਆਂ ਦੇ ਵਿੱਚ ਫਾਇਰਿੰਗ ਜਿਹੜੀ ਕੀਤੀ ਜਾ ਰਹੀ ਹੈ। ਇਸ ਦੇ ਵਿੱਚ ਨੌਸ਼ਹਿਰਾ ਤੇ ਲੰਬੇਰੀ ਦੇ ਵਿੱਚ ਦੱਸ ਦਈਏ ਕਿ ਜੰਗਬੰਦੀ ਦੀ ਉਲੰਘਣਾ ਹੋਈ ਹੈ, ਜਿਸ ਦੇ ਵਿੱਚ ਇੰਟਰਨੈਸ਼ਨਲ ਬਾਰਡਰ ਤੇ ਫਾਇਰਿੰਗ, ਰਾਜੌਰੀ ਅਤੇ ਬਾਰਾਮੂਲਾ ਦੇ ਵਿੱਚ ਵੀ ਫਾਇਰਿੰਗ ਕੀਤੀ ਗਈ ਹੈ। ਲਾਈਵ ਵੀਡੀਓ ਸਾਹਮਣੇ ਆ ਚੁੱਕੀ ਹੈ। ਤੁਸੀਂ ਇਸੇ ਤਰ੍ਹਾਂ ਬਣੇ ਰਹੋ, ਨਾਲ ਦੀ ਨਾਲ ਤੁਹਾਨੂੰ ਵੀਡੀਓ ਦਿਖਾਵਾਂਗੇ ਕਿ ਕਿਸ ਤਰੀਕੇ ਦੇ ਨਾਲ ਪਾਕਿਸਤਾਨ ਦੇ ਵੱਲੋਂ ਫਾਇਰਿੰਗ ਕੀਤੀ ਜਾ ਰਹੀ ਹੈ। ਲਾਈਵ ਵੀਡੀਓ ਆ ਚੁੱਕੀ ਹੈ, ਦੇਖੋ। ਲਗਾਤਾਰ ਜਿੱਥੇ ਪਹਿਲਾਂ ਕਿਹਾ ਜਾ ਰਿਹਾ ਸੀ ਕਿ ਸੂਤਰ ਨੇ, ਹੋ ਸਕਦਾ ਹੈ ਕਿ ਨਾ ਉਹਨਾਂ ਨੇ ਉਲੰਘਣਾ ਕੀਤੀ ਹੋਏ, ਲੇਕਿਨ ਵੱਡੀ ਖਬਰ ਹੈ ਕਿ ਸਿੱਧੀ ਵੀਡੀਓ ਸਾਹਮਣੇ ਆ ਚੁੱਕੀ ਹੈ। ਪਾਕਿਸਤਾਨ ਦੀ ਨਾਪਾਕ ਹਰਕਤ ਦੀ ਵੀਡੀਓ ਸਾਹਮਣੇ ਆਈ ਹੈ। ਸਿਰਫ ਇੱਕ ਦੋ ਮਿੰਟ ਦੇ ਵਿੱਚ ਤੁਹਾਨੂੰ ਸਕਰੀਨ ਦੇ ਉੱਤੇ ਉਹ ਵੀਡੀਓ ਦਿਖਾਵਾਂਗੇ ਜਿਸ ਦੇ ਵਿੱਚ ਪਾਕਿਸਤਾਨ ਦੇ ਵੱਲੋਂ ਮੁੜ ਤੋਂ ਹਮਲਾ ਕੀਤਾ ਜਾ ਰਿਹਾ ਹੈ।
ਜੀ ਮਨਪ੍ਰੀਤ, ਜਿਹੜੀ ਵੱਡੀ ਖਬਰ ਆ ਰਹੀ ਹੈ ਉਸ ਦੇ ਵਿੱਚ ਇੱਕ ਵਾਰ ਮੁੜ ਤੋਂ ਜਿਹੜਾ ਐਕਸਪਲੇਨ ਕਰ ਦੇਣਾ ਚਾਹੁੰਦੇ ਆ ਕਿ ਕਿੱਥੇ ਕਿੱਥੇ ਜਿਹੜੀ ਇਹ ਫਾਇਰਿੰਗ ਕੀਤੀ ਜਾ ਰਹੀ ਹੈ ਤੇ ਕਿਹੜੀ ਥਾਵਾਂ ਦੇ ਉੱਤੇ ਜਿਹੜੇ ਨੇ ਡਰੋਨ ਵੀ ਵੇਖੇ ਗਏ ਨੇ।
ਜੀ
ਅਰਨੀਆ, ਕਠੂਆ, ਸੁੰਦਰਬਾਨੀ, ਇਹਨਾਂ ਦੇ ਵਿੱਚ ਜਿਹੜੀ ਇਹ ਫਾਇਰਿੰਗ ਹੋ ਰਹੀ ਹੈ। ਇਸ ਤੋਂ ਇਲਾਵਾ ਪੁੰਛ, ਮੇਂਢਰ, ਆਰਐਸ ਦੇ ਜਿਹੜੇ ਸੈਕਟਰ ਬਣੇ ਹੋਏ ਨੇ, ਉਹਨਾਂ ਦੇ ਉੱਤੇ ਜਿਹੜੀ ਹੈ ਫਾਇਰਿੰਗ ਹੋ ਰਹੀ ਹੈ। ਸ਼੍ਰੀਨਗਰ ਦੇ ਵਿੱਚ ਵੀ ਦੱਸਿਆ ਜਾ ਰਿਹਾ ਕਿ ਫਾਇਰਿੰਗ ਹੋਈ ਹੈ ਤੇ ਵੱਡੀ ਅਪਡੇਟ ਹੈ ਕਿ ਪਾਕਿਸਤਾਨ ਦੇ ਵੱਲੋਂ ਜਿਹੜਾ ਸੀਜ਼ਫਾਇਰ ਕੀਤਾ ਗਿਆ ਸੀ ਉਸ ਦੀ ਉਲੰਘਣਾ ਕਰ ਦਿੱਤੀ ਗਈ ਹੈ। ਅਮਰੀਕਾ ਦੇ ਵੱਲੋਂ ਵਿੱਚ ਪੈ ਕੇ ਜਿਹੜੀ ਹੈ ਦੱਸਿਆ ਜਾ ਰਿਹਾ ਕਿ ਗੱਲ ਜਿਹੜੀ ਸਿਰੇ ਲਾਈ ਸੀ, ਬੰਨੇ ਲਾਈ ਸੀ, ਪਰ ਪਾਕਿਸਤਾਨ ਟਲਦਾ ਨਜ਼ਰ ਨਹੀਂ ਆ ਰਿਹਾ, ਲਗਾਤਾਰ ਜਿਹੜਾ ਫਾਇਰਿੰਗ ਕਰ ਰਿਹਾ। ਤੇ ਹੁਣ ਜੰਮੂ ਕਸ਼ਮੀਰ ਦੇ ਕਈ ਇਲਾਕਿਆਂ ਦੇ ਵਿੱਚ ਜਿਹੜੀ ਲਗਾਤਾਰ ਫਾਇਰਿੰਗ ਕੀਤੀ ਜਾ ਰਹੀ ਹੈ। ਕਈ ਇਲਾਕਿਆਂ ਦੇ ਵਿੱਚ ਜਿਹੜੇ ਨੇ ਡਰੋਨ ਉਹ ਵੇਖੇ ਗਏ ਨੇ। ਪੁੰਛ ਦੇ ਵਿੱਚ ਵੀ ਜਿਹੜੀ ਹੈ ਫਾਇਰਿੰਗ ਹੋਈ ਹੈ। ਹਾਲਾਂਕਿ ਜੇ ਬੀਤੀ ਰਾਤ ਦੀ ਗੱਲ ਕੀਤੀ ਜਾਵੇ ਤਾਂ ਬੀਤੀ ਰਾਤ ਜੰਮੂ ਦਾ ਜਿਹੜਾ ਏਅਰ ਸਟੇਸ਼ਨ ਹੈ, ਏਅਰ ਸਪੇਸ ਹੈ, ਉਸ ਨੂੰ ਨਿਸ਼ਾਨਾ ਬਣਾਇਆ ਗਿਆ ਸੀ। ਇਸ ਤੋਂ ਇਲਾਵਾ ਜੇ ਗੱਲ ਕੀਤੀ ਜਾਵੇ ਪਠਾਨਕੋਟ ਦੇ ਵਿੱਚ ਲਗਾਤਾਰ ਫਾਇਰਿੰਗ ਕੀਤੀ ਗਈ ਸੀ ਤੇ ਦੱਸਿਆ ਗਿਆ ਕਿ ਕਈ ਜਿਹੜੇ ਏਅਰ ਸਟੇਸ਼ਨ ਨੇ, ਏਅਰ ਬੇਸ ਬਣੇ ਹੋਏ ਨੇ, ਉਹਨਾਂ ਦੇ ਉੱਤੇ ਜਿਹੜਾ ਅਟੈਕ ਕੀਤਾ ਗਿਆ ਤੇ ਉੱਥੇ ਹੀ ਫਿਰੋਜ਼ਪੁਰ ਦੇ ਵਿੱਚ ਜਿਹੜਾ ਮੁੜ ਤੋਂ ਜਿਹੜਾ ਬਲੈਕ ਆਊਟ ਹੈ ਉਹ ਲਾਗੂ ਕਰ ਦਿੱਤਾ ਗਿਆ। ਪਠਾਨਕੋਟ ਦੇ ਵਿੱਚ ਵੀ ਜਿਹੜਾ ਬਲੈਕ ਆਊਟ ਹੈ ਉਸ ਨੂੰ ਲਾਗੂ ਕਰ ਦਿੱਤਾ ਗਿਆ। ਹਾਲਾਂਕਿ ਹਟਾਉਣ ਦੀ ਚਰਚਾ ਚੱਲ ਰਹੀ ਸੀ ਕਿ ਹਟਾ ਹਟਾ ਲਿਆ ਜਾਏਗਾ, ਪਰ ਵੱਡੀ ਖਬਰ ਆ ਰਹੀ ਹੈ ਸ਼੍ਰੀਨਗਰ ਦੇ ਵਿੱਚ ਵੀ ਸ਼੍ਰੀਨਗਰ ਦੇ ਵਿੱਚ ਵੀ ਜਿਹੜਾ ਬਲੈਕਆਊਟ ਉਹ ਲਾਗੂ ਕਰ ਦਿੱਤਾ ਗਿਆ।
ਇੱਥੇ ਜੀ ਚਰਨਜੀਤ, ਇੱਥੇ ਦੱਸ ਦਈਏ ਕਿ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਉਮਰ ਅਬਦੁੱਲਾ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ ਹੈ ਕਿ ਲਗਾਤਾਰ ਜੰਮੂ ਕਸ਼ਮੀਰ ਦੇ ਵਿੱਚ ਫਾਇਰਿੰਗ ਹੋ ਰਹੀ ਹੈ ਤੇ ਕਿਸ ਤਰੀਕੇ ਦਾ ਸੀਜ਼ਫਾਇਰ ਹੈ। ਸੀਜ਼ਫਾਇਰ ਪਹਿਲਾਂ ਕੀਤਾ ਗਿਆ, ਲੇਕਿਨ ਹੁਣ ਇਹਨਾਂ ਦੇ ਵੱਲੋਂ ਲਗਾਤਾਰ ਫਾਇਰਿੰਗ ਕੀਤੀ ਜਾ ਰਹੀ ਹੈ। ਇਸ ਨੂੰ ਲੈ ਕੇ ਵੱਖ-ਵੱਖ ਇਲਾਕਿਆਂ ਦੇ ਵਿੱਚ ਵੱਡੇ ਧਮਾਕੇ ਹੋ ਰਹੇ ਨੇ। ਸੋ ਵੱਡੀ ਖਬਰ ਹੈ ਕਿ ਲਗਾਤਾਰ ਜਿਸ ਤਰੀਕੇ ਦੇ ਨਾਲ ਜੰਮੂ ਕਸ਼ਮੀਰ ਦੇ ਵਿੱਚ ਧਮਾਕਿਆਂ ਦੀ ਆਵਾਜ਼ ਸੁਣੀ ਜਾ ਰਹੀ ਹੈ, ਉਸ ਤੋਂ ਬਾਅਦ ਲਗਾਤਾਰ ਵੱਡੇ ਜਿਹੜੇ ਮੰਤਰੀ ਨੇ ਉਹਨਾਂ ਦੇ ਬਿਆਨ ਆਉਣੇ ਸ਼ੁਰੂ ਹੋ ਚੁੱਕੇ ਨੇ। ਉਮਰ ਅਬਦੁੱਲਾ ਉਹਨਾਂ ਦੇ ਵੱਲੋਂ ਬਿਆਨ ਦਿੱਤਾ ਗਿਆ ਕਿ ਕਿਸ ਤਰੀਕੇ ਦਾ ਜਿਹੜਾ ਇਹ ਫੈਸਲਾ ਇਹਨਾਂ ਨੇ ਫਾਇਰਿੰਗ ਲਗਾਤਾਰ ਕੀਤੀ ਜਾ ਰਹੀ ਹੈ, ਵੱਖ-ਵੱਖ ਇਲਾਕਿਆਂ ਦੇ ਵਿੱਚ ਫਾਇਰਿੰਗ ਕੀਤੀ ਜਾ ਰਹੀ ਹੈ। ਇੱਥੇ ਦੱਸ ਦਈਏ ਕਿ ਹੁਣ ਲੋਕਾਂ ਨੂੰ ਸਾਵਧਾਨੀ ਵਰਤਣ ਦੇ ਲਈ ਕਹਿ ਦਿੱਤਾ ਗਿਆ। ਵੱਡੀ ਖਬਰ ਹੈ, ਇਸੇ ਤਰ੍ਹਾਂ ਜੁੜੇ ਰਹੋ। ਫਿਰੋਜ਼ਪੁਰ ਤੇ ਪਠਾਨਕੋਟ ਦੇ ਵਿੱਚ ਬਲੈਕ ਆਊਟ ਕਰ ਦਿੱਤਾ ਗਿਆ। ਵੱਡੀ ਖਬਰ ਹੈ ਇਸ ਵੇਲੇ ਦੀ, ਪਠਾਨਕੋਟ ਦੇ ਵਿੱਚ ਫਿਰ ਤੋਂ ਡਰੋਨ ਦੇਖੇ ਗਏ ਨੇ। ਵੱਡੀ ਖਬਰ ਹੈ ਇਸ ਵੇਲੇ ਦੀ। ਦੱਸ ਦਈਏ ਕਿ ਜਿਸ ਤਰੀਕੇ ਦੇ ਨਾਲ ਪਾਕਿਸਤਾਨ ਦੇ ਵੱਲੋਂ ਲਗਾਤਾਰ ਨਾਪਾਕ ਹਰਕਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ, ਪੰਜਾਬ ਨੂੰ ਫਿਰ ਤੋਂ ਨਿਸ਼ਾਨਾ ਬਣਾਉਣਾ ਸ਼ੁਰੂ ਕਰ ਦਿੱਤਾ ਹੈ। ਜ਼ਿਲ੍ਹਾ ਪ੍ਰਸ਼ਾਸਨ ਨੇ ਇਹਤਿਆਤ ਵਰਤਣ ਨੂੰ ਕਹਿ ਦਿੱਤਾ ਹੈ, ਲੋਕਾਂ ਨੂੰ ਸਾਵਧਾਨੀ ਵਰਤਣ ਦੀ ਅਪੀਲ ਜਿਹੜੀ ਕੀਤੀ ਗਈ ਹੈ। ਦੱਸ ਦਈਏ ਕਿ ਫਿਰੋਜ਼ਪੁਰ ਦੇ ਵਿੱਚ, ਪਠਾਨਕੋਟ ਦੇ ਵਿੱਚ ਬਲੈਕਆਊਟ ਜਿਹੜਾ ਕਰ ਦਿੱਤਾ ਗਿਆ, ਕਿਉਂਕਿ ਵੱਖ-ਵੱਖ ਇਲਾਕਿਆਂ ਦੇ ਵਿੱਚ ਹੁਣ ਕਿਹਾ ਜਾ ਰਿਹਾ ਹੈ ਕਿ ਪ੍ਰਸ਼ਾਸਨ, ਕਿਉਂਕਿ ਪਠਾਨਕੋਟ ਦੇ ਵਿੱਚ ਡਰੋਨ ਦੇਖੇ ਗਏ ਨੇ ਕਿ ਭਾਰਤ ਦੇ ਉੱਤੇ ਫਿਰ ਤੋਂ ਪੰਜਾਬ ਨੂੰ ਨਿਸ਼ਾਨਾ ਬਣਾਉਣ ਦੀ ਤਿਆਰੀ।